ਉਹਨੇ ਕਿਹਾ ਕਿ ਅਮਰੋਸਤ ਦੇ ਵਿੱਚ ਦੁਰਗਿਆਣਾ ਤੀਰਥ ਬੰਦ ਕਰਕੇ ਚਾਬੀਆਂ ਗੁਰਦਵਾਰਾ ਸਾਹਿਬ ਨਗਰੀ ਉੱਤੇ ਦੇ ਦੇ ਉਹਨੂੰ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ ਕਿ ਇਹ ਜਿਹੇ ਯੋਧੇ ਅਸੀਂ ਬੈਠੇ ਹਾਂ ਜਿੱਥੇ ਰਾਮ ਮੰਦਰ ਦੀ ਪ੍ਰਤੀਸ਼ਠਾ ਹੋਈ ਸੀ ਦੇ ਨਾਲ ਤੂੰ ਮੇਲ ਕੇ ਇਹ ਗੱਲ ਕਹੀ ਆ ਕਿ ਮੰਦਰ ਬੰਦ ਕਰ ਦਿਓ ਖੁਸ਼ੀ ਦੇ ਮੌਕੇ ਤੇ ਇਹ ਗੱਲ ਬੰਦ ਹੀ ਨਹੀਂ ਸੀ ਕਰੋ ਕਹਿੰਦੇ ਨਾ ਚੱਲੋ ਬ ਨਵੀਂ ਚੀਜ਼ ਹੋਵੇ ਨਾ ਤੇ ਇੱਕ ਤਾਂ ਨਜ਼ਰ ਵੱਟੂ ਵਿੱਚ ਆ ਜਾਂਦਾ ਕੱਲ੍ਹ ਤੋਂ ਇਹ ਚੱਲ ਰਿਆ ਸੀ ਪਰ ਚਲੋ ਇਸ ਪੱਤਰਕਾਰਾਂ ਨੇ ਹੁਣ ਬੋਲਿਆ ਕਿ ਜਿਆ ਸਾਡੀ ਹਿੰਦੁਸਤਾਨ ਸਰਕਾਰ ਨੂੰ ਆਖੋੜ ਕੇ ਬੇਨਤੀ ਆ ਇੱਕ ਪੰਨੂ ਨਾਮ ਦਾ ਕਿ ਉਹ ਵਿਅਕਤੀ ਆ ਫੋਰਨਚ ਜਿਹੜਾ ਅਕੇ ਪਿੱਛੇ ਵੀ ਗਾਇਵ-ਗਾਏ ਦੂਤਰ ਦੇ ਕੋਤੀ ਬੜੇ ਅਪਸ਼ਬਦ ਬੋਲਦਾ ਪਰ ਅੱਜ ਨੇ ਪੱਤਰਕਾਰਾਂ ਨੇ ਉਹ ਵੀਡੀਓ ਭੇਜੀ ਆ ਉਹਨੇ ਕਿਹਾ ਵੀ ਅੰਮ੍ਰਿਤਸਰ ਦੇ ਵਿੱਚ ਦਰਗਾਣਾ ਤੀਰਥ ਬੰਦ ਕਰਕੇ ਚਾਬੀਆਂ ਗੁਰਦਵਾਰਾੰਦ ਸਾਹਿਬ ਦੀ ਨਗਰੀ ਉੱਥੇ ਦੇ ਦੇ ਉਹਨੂੰ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ ਕਿ ਜਿਹੜੀ ਯੋਥੀ ਅਸੀਂ ਬੈਠੇ ਆ ਜਿੱਥੇ ਰਾਮ ਮੰਦਰ ਦੀ ਪ੍ਰਤੀਸ਼ਠਾ ਹੋਈ ਐ ਜਿਹਦੇ ਨਾਲ ਤੂੰ ਮੇਲ ਕੇ ਇਹ ਗੱਲ ਕਹੀ ਆ ਕਿ ਮੰਦਰ ਬੰਦ ਕਰ ਦਿਓ ਸਾਡੀ ਸਰਕਾਰ ਅਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਹਲੇ ਬੰਦੇ ਜਿਹੜੇ ਖੁਸ਼ੀ ਤੇ ਤੈਨ ਤੇ ਚੰਗੇ ਟਾਈਮ ਤੇ ਇਹ ਹਲੇ ਵਾਤਾਵਰਨ ਖਰਾਬ ਕਰਨ ਦੀ ਕੋਸ਼ਿਸ਼ ਇਹਨਾਂ ਨੂੰ ਨਾਥ ਪਾਈ ਜਾਏ ਨਹੀਂ ਤੇ ਕਰ ਨੂੰ ਇਹ ਪੂਰਾ ਸਮਾਜ ਤੇ ਪਿੰਡੀ ਵੱਡੀ ਗੱਲ ਆ ਕਿ ਸਾਰੇ ਕੁਰਗਿਆਣੇ ਟੀਮ ਕਮੇਟੀ ਇੱਥੇ ਯੋਧੇ ਆਈ ਬੈਠੇ ਐ ਡਾ ਵੱਡਾ ਬੋਪੇ ਲੰਗਰ ਚਲਾ ਰਹੀ ਆ ਜਿਹੜਾ ਇੱਕ ਨੰਬਰ ਤੇ ਅੱਜ ਸਾਰਾ ਸੰਤ ਸਮਾਜ ਬੈਠ ਕੇ ਖਾਣਾ ਖਾ ਰਿਆ ਇਹਨੂੰ ਫੌਰੀਂ ਚ ਬੈਠਿਆ ਤਕਲੀਫ ਹੋ ਰਹੀ ਆ ਸਰਕਾਰ ਨੂੰ ਚਾਹੀਦਾ ਜਿੰਨੀ ਜਲਦੀ ਹੁੰਦਾ ਇਹੋਲੇ ਬੇਕੂਫਾਂ ਦੇ ਨੱਥ ਪਾਈ ਐ ਕਿਉਂ ਕੀ ਇਹੋਲੇ ਲੋਕ ਨਹੀਂ ਚਾਹੁੰਦੇ ਕਿ ਇਹੋਲੇ ਖੁਸ਼ੀ ਦਾ ਵਾਤਾਵਰਨ ਇੱਥੇ ਨਾਲੇ ਇੱਕ ਵਾਰ ਫੇਰ ਤੋਂ ਚਾਹੀਦਾ ਤੇ ਉਹਨੂੰ ਖਾਸ ਕਰਕੇ ਦਾਹਨਤਾ ਜਿਹੜਾ ਕਹਿੰਦਾ ਨਾ ਛਾਭੀਆਂ ਦੇ ਦਿਓ ਉਹਨੂੰ ਕੋ ਤੀਰ ਵੀ ਅੜ ਗਿਆ ਬੜੇ ਆਏ ਆ ਬਬਰ ਗਏ ਉਹਨੂੰ ਵੀ ਅੱਜਵੇਂ ਮੋਤੀ ਨੇ ਕੀ ਹਵ ਕਰਦਾ ਤੂੰ ਤਾਂ ਕੇਹਦੇ ਪਿਆਰਾ ਛੁੱਟੀ ਰਗਾਉਣੀ ਆ ਜੈ ਸ਼੍ਰੀ ਰਾਮ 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 ਜੀ ਅੱਜ ਅਸਲੇ ਯੋਧਿਆ ਜੀ ਦੁਪਹਿਰ ਦਾ ਟਾਈਮ ਆ ਆਈ ਸਾਡੀ ਜਮੀਨੋਂ ਸਾਰੇ ਦੁਨੀਆਂ ਦੇ ਵੱਸਣ ਵਾਲੇ ਪ੍ਰਾਣੀਆਂ ਦਾ ਆਇ ਸਾਥ ਤੋਂ ਵੱਧਾ ਦੇਣਾ ਖੁਸ਼ੀ ਦਾ ਕੀ ਜਿਨ੍ਹਾਂ ਦੀ ਹੌਸ਼ ਦੇ ਵਿੱਚ ਅੱਜ ਇਹ ਦਿਨ ਦੇਖਣ ਨੂੰ ਮਿਲਿਆ ਪਹਿਲੋ ਤੇ ਉਸ ਚੀਜ਼ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਭਗਵਾਨ ਰਾਮ ਤੁਹਾਡੇ ਸਾਰਿਆਂ ਤੇ ਕਿਰਪਾ ਕਰਨ। જય ਜੀ ਰਾਮ। જય ਸ਼੍ਰੀ ਰਾਮ। ਪਰੋਕੈਂ ਨੇ ਜਦੋਂ ਕੋਈ ਚੰਗੀ ਚੀਜ਼ ਹੋਵੇ, ਚੰਗਾ ਕੰਮ ਹੋਵੇ ਤੇ ਕੁਝ ਲੋਕਾਂ ਨੂੰ ਕਿਸੇ ਸ਼ਕਤੀ ਖਰਾਬ ਆ ਉਹਨਾਂ ਨੂੰ ਚੰਗੀਆਂ ਚੀਜ਼ਾਂ ਪਸੰਦ ਨਹੀਂ ਆਉਂਦੀਆਂ। ਇਸ ਤਰ੍ਹਾਂ ਇੱਕ ਸਾਡੇ ਹੁਣੇ ਹੀ ਇੱਥੇ ਨੰਬਰ 20 ਤੇ ਅੱਜ ਬੈਠੇ ਆ ਜਿੱਥੇ ਤੁਰਕਿਆਂ ਦਾ ਤੀਰਸਰ ਦਾ ਲੰਗਰ ਲੱਗਾ ਹੈ। ਜੀ ਜੀ ਹੈ। ਉੱਥੇ ਤੁਰਿਆ ਗਿਆ ਨਾ ਤੀਰਸਰ ਲੰਗਰ ਲੱਗਾ ਉੱਥੇ ਬੈਠੇ ਆ ਪੱਤਰਕਾਰ ਵੀਰਾਂ ਨੇ న్యూਸ ਪੇਪੀ ਆ। ਉਹ ਕਹਿੰਦਾ ਅੱ비 ਤਾਂ ਇਹ ਗੱਲ ਨਾ ਉਹਨਾਂ ਨੇ ਵੀਡੀਓ ਕਿ ਕੋਈ ਪਤਮਨ ਸਿੰਘ ਨਾਂ ਦੀ ਕੋਈ ਚੀਜ਼ ਆ ਜਿਹੜੀ ਫੋਰਨ ਬੈਠਿਆ ਹਮੇਸ਼ਾ ਹੀ ਹਿੰਦੂ ਧਰਮ ਨੂੰ ਸਨਾਤਨ ਦੇ ਖਿਲਾਫ ਬਹੁਤ ਜ਼ਿਆਦਾ ਆਪ ਸਮਝ ਯੂਜ਼ ਕਰਦਾ ਸਨਾਤਨ ਪਰ ਇਹ ਹਲੇ ਬੰਦੇ ਜਵਾਬ ਦੇਣਾ ਨਹੀਂ ਬੰਦਾ ਪਰ ਉਹ ਜਿਸ ਤਰ੍ਹਾਂ ਨੇ ਕਿਹਾ ਨਾ ਸਾਡੇ ਗੁਰਿਆਣਾ ਤੀਰਥ 바ਰੇ ਕਨੀ ਚਾਪੀਆਂ ਬੰਦ ਕਰਕੇ ਦੇ ਦੇਣੀਆਂ ਚਾਹੀਦੀ ਆਯੁੱਧਿਆ ਜਿਸ ਵਿੱਚ ਗੁਰਿਆਣਾ ਤੀਰਥ ਲੰਗਰ ਚੱਲ ਰਿਹਾ ਇੱਕ ਨੰਬਰ ਤੇ ਲੰਗਰ ਆ ਸਾਰੇ ਸਨਾਤਨ ਸਾਧੂ ਸੰਤੋ ਉੱਤੇ ਬੈ ਕੇ ਪ੍ਰਸ਼ਾਦ ਛਕ ਰਹੇ ਹੁਣ ਇਹੀ ਭਾਰਤ ਸਰਕਾਰ ਕੇ ਬੇਨਤੀ ਕਰਨੇ ਕਿ ਇਹੋ ਲਈ ਚੀਜ਼ਾਂ ਨੂੰ ਨੱਥ ਪਾ ਕੇ ਰੱਖੋ ਜਿਹੜਾ ਮਾਤਾ ਵਲ ਖਰਾਬ ਕਰਦੀਆਂ ਭਾਈ ਖੁਸ਼ੀ ਨਾ ਤੇ ਨਾ ਬੋਲੇ ਬੰਦੇ ਹੀ ਜਿਹੜੇ ਸਮਾਜ ਦਾ ਵਾਤਾਵਰਨ ਖਰਾਬ ਕਰਦੇ ਬਿਲਕੁਲ ਇਹਨਾਂ ਦੇ ਕੋਈ ਐਕਸ਼ਨ ਲਿੱਤਾ ਜਾਵੇ ਉੱਥੋਂ ਦੀ ਸਰਕਾਰ ਨੂੰ ਕਿਹਾ ਜਾਵੇ ਇਨੂ ਮੀ ਮੈ ਇਸ਼ੀ ਕਾਦ ਇਨਸਾਨਾ ਜਿਹੜਾ ਨੇ ਕਿਹਾ ਨਾ ਕਿ ਅੱਜ ਮੱਜੀ ਤਾਂ ਤੀ ਉੱਥੇ ਬਣਾ ਉਹ ਬਾਵਰ ਅਰਗਿਆਂ ਨੂੰ ਨਹੀਂ ਛੱਡਿਆ ਹੁੰਦੀ ਸਿਲੈਕਸ਼ਨ ਦੇ ਕਾਰਨ ਤੂੰ ਕਿਸ ਖੇਤ ਦੀ ਮੂਲੀ ਹੈ ਤੇਰੇ ਅਰਗੇ ਦੇ ਤੂੰ ਉਹਨਾਂ ਦੀ ਫੈਰ ਦੀ ਜੁੱਤੀ ਅਰਗਾਂ ਨਹੀਂ ਇਸ ਕਾਰਨ ਤੈਨੂੰ ਵਾਰਨਿੰਗ ਤੂੰ ਆਪਣਾ ਜਿਹੜੇ ਕੰਮ ਲੱਗਾ ਨਾ ਫੰਡਿੰਗ ਦੇ ਲੋਕਾਂ ਨਾਲ ਲੜਾਂ ਤੇ ਲੱਗ ਰੋ ਦਰਗਿਆਣੇ ਤੀਰ ਤੇ ਮੰਦਰਾਂ ਬਾਰੇ ਬੋਲਣਾ ਬੰਦ ਕਰ ਤੇ ਸਨਾਤਨ ਦੇਵਾਂ ਦੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀ ਆ ਹਲੇ ਲੋਕ ਜਿਹੜੇ ਫਿਰਕਾਪ੍ਰਸ ਲੋਕਾਂ ਆਉਂਦੇ ਤੇ ਨੱਥ ਪਾਈ ਜਾਵੇ ਜੈ ਸ਼੍ਰੀ ਰਾਮ ਆਜ ਦੇ ਦਿਨ ਦੀ ਤੁਹਾਨੂੰ ਫਿਰ ਬਹੁਤ ਬਹੁਤ ਵਧਾਈ ਜੈ ਸ਼੍ਰੀ